ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ, ਮੈਂ ਹਾਂ Nassir Dhillon ਤੇ ਤੁਸੀਂ ਅੱਜ ਦੇ ਮੇਰੇ ਇੱਕ ਹੋਰ ਵਲੌਗ 'ਚ ਜੁੜ ਗਏ ਜੇ ਮੇਰੇ ਨਾਲ। ਅੱਜ ਦਾ ਵਲੌਗ ਬੜਾ ਹੋਰ ਤਰ੍ਹਾਂ ਦਾ, ਪਹਿਲੇ ਵਲੌਗਾਂ ਤੋਂ ਥੋੜ੍ਹਾ ਜਿਹਾ ਹਟ ਕੇ ਆ। ਵਲੌਗ ਹਟ ਕੇ ਇਸ ਤੋਂ ਆ ਕਿ ਕੱਲ੍ਹ ਦਾ ਬਣ ਗਿਆ ਮੈਂ I S I the agent ਤੇ ਮੈਨੂੰ ਪਤਾ ਹੀ ਨਹੀਂ, ਕੱਲ੍ਹ ਪਤਾ ਲੱਗਾ ਇੰਡੀਆ ਦੇ ਨਿਊਜ਼ ਚੈਨਲਾਂ ਤੋਂ। ਤੇ ਹਾਸਾ ਵੀ ਆਉਂਦਾ ਇਹਨਾਂ ਦੇ ਇਹਨਾਂ ਦੀ ਰਿਪੋਰਟਿੰਗ ਤੋਂ। ਤੇ ਜੇ ਗੱਲ ਕਰੀਏ ਵੀ ਏਜੰਸੀਜ਼ ਦੀ ਗੱਲ ਕਰੀਏ, ਡਿਪਾਰਟਮੈਂਟਾਂ ਦੀ ਗੱਲ ਕਰੀਏ ਵੀ ਉਹਨਾਂ ਦੀ ਜੇ ਉਹਨਾਂ ਨੇ ਇੰਟਰਸੈਪਟ ਕੀਤਾ ਤੇ ਫਿਰ ਹੈਰਾਨਗੀ ਉਹਨਾਂ ਦੇ ਇੰਟਰਸੈਪਸ਼ਨ 'ਤੇ ਵੀ। ਇਹਦੇ 'ਤੇ ਗੱਲਬਾਤ ਆਪਾਂ ਕਰਨੀ ਅੱਜ ਵੀ ਜਸਬੀਰ ਸਿੰਘ, ਜਸਵੀਰ ਮਾਹਲ, ਜਿਹਨੂੰ ਮੈਂ ਜਾਨ ਮਾਹਲ ਦੇ ਨਾਂ ਤੋਂ ਜਾਣਦਾ, ਤੇ ਉਹਦੇ ਨਾਲ ਮੇਰੀ ਚੈਟ ਜਿਹੜੀ ਆ ਦੋ ਹਜ਼ਾਰ ਚੌਵੀ ਤੋਂ ਹੁਣ ਤੱਕ ਦੀ, ਉਹ ਮੈਂ ਰਿਵੀਲ ਕਰਨੀ ਹੈ ਤੁਹਾਨੂੰ, ਵਿਖਾਉਣੀ ਹੈ ਸਾਰੀ, ਉਹ ਵਿਖਾਉਣੀ ਹੈ ਤੁਹਾਨੂੰ ਸਾਰੀ। ਤੇ ਜੋਤੀ ਮਲਹੋਤਰਾ ਨਾਲ ਮੇਰਾ ਕਿਸ ਤਰ੍ਹਾਂ, ਮਤਲਬ ਵੀ ਮੇਰਾ ਕੰਟੈਕਟ ਹੈ ਜਾਂ ਨਹੀਂ ਹੈ, ਉਹਦੇ 'ਤੇ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰਨੀ ਹੈ। ਫਿਰ ਮੀਡੀਆ ਦੇ ਵਿੱਚ ਜਿਹੜਾ ਫਾਲਸ ਫਲੈਗ ਇੱਕ ਨੈਰੇਟਿਵ ਜਿਹੜਾ ਨਾ ਬਿਲਡ ਕੀਤਾ ਜਾਣ ਡਿਆ ਨਾ, ਉਹ ਮੈਨੂੰ ਲੱਗਦਾ ਵੀ ਆਪਣੇ ਪੰਜਾਬੀਆਂ ਦੀ ਸਾਂਝ ਨੂੰ ਵੇਖ ਕੇ ਜਿਹੜਾ ਆਪਾਂ ਲਾਗੇ ਲੱਗੇ ਇੰਨੀ ਦੇਰ ਤੋਂ, ਉਹ ਉਹਦੇ ਖਿਲਾਫ ਥੋੜ੍ਹਾ ਜਿਹਾ ਉਹ ਨੈਰੇਟਿਵ ਹੈ। ਤੇ ਅੰਬੈਸੀ, ਜਿਹੜੇ ਅੰਬੈਸੀਆਂ ਦੇ ਵਿੱਚ, ਜਿਹੜੇ ਪਾਕਿਸਤਾਨ ਅੰਬੈਸੀ ਦੇ ਵਿੱਚ ਨੇ, ਉਹਨਾਂ ਨੂੰ ਲੋਕ ਜਿਵੇਂ ਜਸਵੀਰ ਮਾਹਲ ਦਾ ਜਾਂ ਹੋਰ ਲੋਕ ਜਾਂਦੇ ਨੇ, ਉਹਨਾਂ ਨਾਲ ਮੁਲਾਕਾਤ ਦਾ ਉੱਤੇ ਵੀ ਗੱਲ ਕਰਾਂਗੇ। ਡੀ ਜੀ ਪੀ ਨੂੰ ਵੀ ਮੈਂ ਥੋੜ੍ਹਾ ਜਿਹਾ, ਡੀ ਜੀ ਪੀ ਪੰਜਾਬ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਕੱਲ੍ਹ ਲੱਲਨ ਟੌਪ ਨਾਲ ਇੱਕ ਉਹਨਾਂ ਦੀ ਮੈਂ ਵੇਖੀ ਸੀ ਤੇ ਉਹਦੇ 'ਚ ਉਹਨਾਂ ਵਾਹਵਾ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਵੀਡੀਓਜ਼ ਮੇਰੇ ਤੱਕ ਵੀ ਪਹੁੰਚਦੀਆਂ ਨੇ ਤੇ ਡੀ ਜੀ ਪੀ ਸਾਹਿਬ ਨੂੰ ਵੀ ਇੱਕ ਮੈਂ ਜ਼ਰੂਰ ਕਰਾਂਗਾ, ਆਫਰ ਕਰਾਂਗਾ ਵੀ ਤੁਸੀਂ ਜੇ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਮੈਂ ਵੀ ਮੋਬਾਈਲ ਦੇਣ ਨੂੰ ਤਿਆਰ ਹਾਂ, ਤੁਸੀਂ ਮੋਬਾਈਲ ਲੈ ਲਓ ਮੇਰਾ, ਬਲਕਿ ਇੱਕ ਨਹੀਂ ਮੇਰੇ ਕੋਲ ਦੋ ਨੇ, ਦੋਵੇਂ ਲੈ ਲਓ। ਤੇ ਇੱਕ ਗਿਆਨੀ ਸਾਹਿਬ ਨੇ, ਗਿਆਨੀ ਸਾਹਿਬ ਬੜੀ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ। ਤੇ ਮੈਨੂੰ ਜਾਣਨ ਵਾਲੇ ਕੌਣ ਕੌਣ ਨੇ, ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਵਿੱਚ ਆ ਕੇ ਕੌਣ ਕੌਣ ਮੈਨੂੰ ਮਿਲਿਆ ਤੇ ਕੌਣ ਕੌਣ ਮਿਲ ਕੇ ਗਏ, ਤੇ ਉਹ ਉਹਨਾਂ ਦੇ ਇਲਜ਼ਾਮਾਂ ਦੇ ਮੁਤਾਬਕ ਵੀ I S I ਦੇ ਅਧਿਕਾਰੀਆਂ ਨੂੰ ਮਿਲਾਇਆ ਨੇ ਤੇ ਫਲਾਣ ਕੀਤਾ, ਢਮਕਾਣ ਕੀਤਾ। ਮੈਂ ਅੱਗੇ ਵੀ ਇੱਕ ਵੀਡੀਓ ਦੱਸਿਆ ਸੀ ਵੀ ਉਹ ਤਾਂ ਭਰਾਵਾ ਸਾਨੂੰ ਨਹੀਂ ਕਦੀ ਬਾਰਡਰ ਦੇ ਲਾਗੋਂ ਲੰਘਣ ਦਿੰਦੇ, ਡੱਕ ਲੈਂਦੇ ਵੀ ਆਹ ਵੀ ਮੋਬਾਈਲ ਚੈੱਕ ਕਰਾਓ। ਅੱਠਵੇਂ ਦਸਵੇਂ ਦਿਨ ਸਾਡੇ ਵੱਲ ਕੋਈ ਨਾ ਕੋਈ ਬੰਦਾ ਭੇਜਿਆ ਹੁੰਦਾ ਵੀ ਤੁਹਾਡੇ ਕੋਲ ਕਿਹੜੀ ਕਿਹੜੀ ਸ਼ੈ, ਮੋਬਾਈਲ ਵਿਖਾਓ। ਫਿਰ ਗੱਲ ਕਰਦੇ ਹਾਂ ਆਪਾਂ, ਕੁਛ ਲੋਕ ਜਿਹੜੇ ਨੇ ਉਹਨੂੰ ਬਹੁਤ ਗਲਤ ਢੰਗ ਨਾਲ ਲੈ ਰਹੇ ਨੇ। ਇਹ 'ਤੇ ਅੱਜ ਦੀਆਂ ਗੱਲਾਂ ਬਾਤਾਂ ਸਾਰੀਆਂ ਜਿਹੜੀਆਂ ਆਪਾਂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਗੱਲ ਕਰਾਂ ਵੀ ਮੈਂ ਆਂਦੇ ਵੀ Nassir Dhillon ਮਾਸਟਰ ਮਾਈਂਡ, ਤੇ ਮੈਨੂੰ ਵੀ, ਮੈਂ ਜਿਵੇਂ ਪਹਿਲਾਂ ਦੱਸਿਆ ਵੀ ਮੈਨੂੰ ਕੱਲ੍ਹ ਪਤਾ ਲੱਗਾ ਵੀ I S I ਦਾ ਮੈਂ ਏਜੰਟ ਹਾਂ। ਪਹਿਲਾਂ ਮੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ ਵੀ ਮੈਂ I S I 'ਚ ਕੰਮ ਕਰਦਾ। ਮੈਂ ਨਾ ਆਪਣੇ I S I ਵਾਲਿਆਂ ਨੂੰ, ਚਲੋ ਮੈਨੂੰ ਇੱਕ ਕੋਈ ਦਸ ਵੀਹ ਹਜ਼ਾਰ ਰੁਪਈਆ ਦੇ ਛੱਡੋ, ਮੈਨੂੰ ਪਤਾ ਲੱਗੇ ਵੀ ਤੁਸੀਂ ਪੈਸੇ ਦਿੱਤੇ। ਸੋ ਸਾਨੂੰ ਤਾਂ ਭਰਾਵਾ ਉਹ ਆਪ ਜਿਵੇਂ ਕੀ ਕਹਿੰਦੇ ਹੁੰਦੇ ਆ ਵੀ ਉਹ ਮੈਂ ਗੱਲ ਕੋਟ ਕਰਦਾ ਨਾ ਵੀ ਦੋ ਕੁ ਸਾਲ ਪਹਿਲੇ ਤੱਕ ਮੈਂ ਕਰਤਾਰਪੁਰ ਗਿਆ ਸਾਂ, ਉਸ ਤੋਂ ਬਾਅਦ ਮੈਂ ਵੀ ਨਹੀਂ ਕਰਤਾਰਪੁਰ ਗਿਆ। ਪਹਿਲਾਂ ਅਸੀਂ ਬਹੁਤ ਜਾਂਦੇ ਰਹੇ ਹਾਂ, ਜਦੋਂ ਬਣਨ ਡਿਆ ਸੀ, ਕੰਸਟਰਕਸ਼ਨ ਹੋਣ ਡਈ ਸੀ ਉਦੋਂ।
ਤੇ ਉੱਥੇ ਜਦੋਂ ਕਰਤਾਰਪੁਰ ਸਾਹਿਬ ਜਾਈਦਾ ਵੀ ਸਾਡੇ ਮੋਬਾਈਲ, ਮੇਰਾ ਮੋਬਾਈਲ ਜਾਂ ਮੇਰੇ ਹੋਰ ਦੋਸਤ ਉਹਨਾਂ ਦੇ ਕੋਲ ਲੈ ਕੇ ਤੇ ਘੰਟਾ ਘੰਟਾ ਖਿਲਾਰ ਛੱਡਦੇ ਸੀ। ਮੈਂ ਉਸ ਤੋਂ ਬਾਅਦ ਜਾਣਾ ਬੰਦ ਕਰ ਦਿੱਤਾ ਵੀ ਅਸੀਂ ਤੇ ਲੋਕਾਂ ਦੀ ਭਲਾਈ ਦੀ, ਲੋਕਾਂ ਨੂੰ ਮਨਾਉਣ ਦੀ ਗੱਲ ਕਰਦੇ ਹਾਂ, ਤੇ ਇਹ ਸਾਨੂੰ ਸਾਡੀਆਂ, ਹਾਲਾਂਕਿ ਜਾਣਦੇ ਵੀ ਬਾਅਦ 'ਚ ਫਿਰ ਫੋਟੋ ਖਿਚਾਉਂਦੇ ਵੀ ਆਓ ਤੁਹਾਡੇ ਨਾਲ ਫੋਟੋ ਖਿਚਾਉਣੀ, ਜਾਣਦੇ ਵੀ ਆ ਜਾਣ ਬੁੱਝ ਕੇ ਇੱਦਾਂ। ਸੋ ਮੈਨੂੰ ਲੱਗਦਾ ਹੈ ਵੀ ਉਹ ਆਪ ਸਾਡੇ 'ਤੇ ਬੜਾ ਚੈੱਕ ਐਂਡ ਬੈਲੈਂਸ ਰੱਖਦੇ ਆ। ਮੈਨੂੰ ਬਹੁਤ ਸਾਰੇ ਦੋਸਤ ਕਹਿੰਦੇ ਵੀ ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਆ, ਕਰਦਾ ਤੂੰ ਕਿਸ ਤਰ੍ਹਾਂ ਉਹਨੂੰ ਫੇਸ ਕਰਨਾ ਪੈਂਦਾ? ਫੇਸ ਤੇ ਬਹੁਤ ਕੁਝ ਕਰਨਾ ਪੈਂਦਾ, ਮਤਲਬ ਵੀ ਬਹੁਤ ਸਾਰੇ ਚੈੱਕ ਕਰਦੇ ਆ, ਲੇਕਿਨ ਮੇਰਾ ਇੱਕੋ ਹੀ ਗੱਲ ਹੁੰਦਾ, ਜਵਾਬ ਹੁੰਦਾ ਵੀ ਜਿੰਨਾ ਮਰਜ਼ੀ ਜੋ ਮਰਜ਼ੀ ਚੈੱਕ ਕਰ ਲੈਣ, ਜਿੰਨੀ ਦੇਰ ਮੈਂ ਗਲਤ ਨਹੀਂ ਹਾਂ ਮੇਰੇ ਚੋਂ ਨਿਕਲਣਾ ਕੁਛ ਨਹੀਂ। ਮੈਂ ਮਤਲਬ ਜੇ I S I the agent ਹੈ ਤਾਂ ਮੈਂ ਤੁਹਾਡੇ ਸਾਹਮਣੇ ਮੀਡੀਆ 'ਤੇ ਆ ਕੇ ਬਹਿ ਕੇ ਗੱਲ ਕਰਨ ਡਿਆ, ਮਤਲਬ ਸਨੈਪਚੈਟ 'ਤੇ, ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ ਸਾਡੇ ਚੈਨਲ ਨੇ, ਇੱਕ ਦੂਜੇ ਨਾਲ ਵਾਰਤਾਲਾਪ ਹੁੰਦੀ ਆ। ਮਤਲਬ ਵੀ ਤੁਹਾਡਾ ਇਹ ਜਿਹੜੀ ਜਦੋਂ ਵਾਰ ਪਾਕਿਸਤਾਨ ਇੰਡੀਆ ਦੀ ਵਾਰ ਲੱਗੀ, ਉਹ ਤੋਂ ਪਹਿਲਾਂ ਤੱਕ ਕੁਛ ਨਹੀਂ ਸੀ, ਉਸ ਤੋਂ ਬਾਅਦ ਹੀ ਸਾਰਾ ਕੁਛ ਨਿਕਲਿਆ। ਸੋ ਇਹ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਹੋਣ ਡਈਆਂ ਵੀ ਉਹ ਨਾ ਮੈਨੂੰ ਬਹੁਤ ਸਾਰੇ ਦੋਸਤ ਮੈਂਸ਼ਨ ਕਰਦੇ ਆ, ਲਿਖ ਲਿਖ ਭੇਜਦੇ ਆ ਵੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਜਸਬੀਰ ਮਹਿਲ ਨੇ ਨਾਂ ਲੈ ਲਿਆ। ਡੀ ਜੀ ਪੀ ਸਾਹਿਬ ਦੀ ਮੈਂ ਗੱਲ ਕਰਨ ਡਿਆ ਸਾਂ, ਡੀ ਜੀ ਪੀ ਪੰਜਾਬ, ਉਹਨਾਂ ਲੱਲਨ ਟੌਪ ਨਾਲ ਗੱਲ ਕਰਦੇ ਸੀ ਵੀ ਪਾਕਿਸਤਾਨ ਜਿਹੜੇ Youtuber ਜਾਂਦੇ ਨੇ ਉਹ ਨੈਰੇਟਿਵ ਬਿਲਡ ਕਰਦੇ ਨੇ ਵੀ ਪਾਕਿਸਤਾਨ ਬਹੁਤ ਚੰਗਾ ਆ, ਪਾਕਿਸਤਾਨ ਦੇ ਵਿੱਚ ਮਤਲਬ ਸਾਰਾ ਕੁਝ ਵਧੀਆ। ਮਤਲਬ ਉਹ ਆਂਹਦੇ ਆ ਵੀ ਇਹ ਨੈਰੇਟਿਵ ਕਿਉਂ ਬਿਲਡ ਕਰਦੇ ਯਾਰ? ਜੋ ਉਹਨਾਂ ਨੇ ਵੇਖਿਆ, ਜੋ ਉਹਨਾਂ ਨੇ ਇੱਥੇ ਪਾਕਿਸਤਾਨ ਆ ਕੇ ਹੰਢਾਇਆ, ਉਹਨਾਂ ਉਹ ਕੁਛ ਹੀ ਅੱਗੇ ਭੇਜਿਆ। ਜੇ ਮੇਰੀ ਗੱਲ ਕਰਦੇ ਆ ਵੀ ਮੈਨੂੰ ਆਂਹਦੇ ਵੀ ਇਹ ਪਾਕਿਸਤਾਨ ਦਾ ਨੈਰੇਟਿਵ ਜਿਹੜਾ ਵਾ, ਸੌਫਟ ਨੈਰੇਟਿਵ ਜਿਹੜਾ ਉਹ ਬਿਲਡ ਕਰਨ ਦੀ ਕੋਸ਼ਿਸ਼ ਕਰਦਾ। ਕੋਸ਼ਿਸ਼ ਨਹੀਂ ਕਰਦਾ, ਮੈਂ ਪਾਕਿਸਤਾਨੀ ਹਾਂ, ਮੈਂ ਪਾਕਿਸਤਾਨ ਦੇ ਵਿੱਚ ਰਹਿੰਦਾ ਤੇ ਮੈਂ ਪੰਜਾਬ ਦੇ ਵਿੱਚ ਰਹਿੰਦਾ, ਮੈਂ ਆਪਣੇ ਪੰਜਾਬ ਦੀਆਂ ਵਧੀਆ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਪਸੰਦ ਹੁੰਦੀਆਂ ਮੈਂ ਵਿਖਾਉਂਦਾ ਵੀ ਹਾਂ। ਤੇ ਨੈਰੇਟਿਵ ਜੇ ਤੁਸੀਂ ਇਹਨੂੰ ਨੈਰੇਟਿਵ ਸਮਝਦੇ ਜੇ ਵੀ ਇਹ ਗਲਤ ਨੈਰੇਟਿਵ ਹੈ, ਤੇ ਮੈਨੂੰ ਤਾਂ ਨਹੀਂ ਲੱਗਦਾ ਗਲਤ ਨੈਰੇਟਿਵ ਹੈ। ਮੈਂ ਤਾਂ ਆਪਣੇ ਮੁਲਕ ਨੂੰ ਚੰਗਾ ਹੀ ਕਹਿਣਾ, ਪੰਜਾਬ ਨੂੰ ਚੰਗਾ ਕਹਿਣਾ, ਉੱਧਰਲਾ ਪੰਜਾਬ ਵੀ ਚੰਗਾ, ਇੱਧਰਲਾ ਵੀ ਚੰਗਾ। ਜਿਵੇਂ ਪਿਛਲੇ ਦਿਨੀ ਜੇ ਇਹ ਗੱਲ ਕਰਦੇ ਆ ਵੀ ਵਾਈਲਡ ਲੈਂਸ ਅਬਰਾਰ ਹੈ ਸਾਡਾ ਇੱਕ ਮੁੰਡਾ Youtuber ਆ, ਉਹ ਇੰਡੀਆ ਘੁੰਮ ਕੇ ਆਇਆ ਤੇ ਉਹਨੇ ਆ ਮਿਲੀਅਨਸ ਵੀਡੀਓ ਚੱਲੀਆਂ ਤੇ ਉਹਨੇ ਕਿੱਡਾ ਵਧੀਆ ਮੈਸੇਜ ਦਿੱਤਾ ਵੀ ਇੰਡੀਆ 'ਚ ਲੋਕਾਂ ਨੇ ਕਿਵੇਂ ਪਿਆਰ ਕੀਤਾ, ਤੇ ਅਸੀਂ ਉਹਨੂੰ ਹੁਣ ਕਹਿ ਦਈਏ ਵੀ ਰਾਅ ਦਾ ਏਜੰਟ ਹੈ। ਕਿੱਡੀ ਤੁਹਾਡੀ ਥਿੱਕ ਤੇ ਸਿੱਕ ਮੈਂਟੈਲਿਟੀ ਹੈ ਵੀ ਤੁਸੀਂ ਕਿਸ ਤਰ੍ਹਾਂ ਐਡਾ ਮਾੜਾ ਸੋਚਦੇ ਜੇ। ਮੈਂ ਡੀ ਜੀ ਪੀ ਸਾਹਿਬ ਨੂੰ ਕਹਾਂਗਾ ਵੀ ਆਹ ਮੇਰਾ ਮੋਬਾਈਲ ਹੈ, ਇਹ ਬਿਲਕੁਲ ਵੀਡੀਓ ਮੇਰੀ ਉਹਨਾਂ ਤੱਕ ਪਹੁੰਚਾ ਦਿਓ। ਆਹ ਮੇਰਾ ਮੋਬਾਈਲ, ਦੋ ਮੋਬਾਈਲ ਨੇ, ਇੱਕ ਨਾਲ ਮੈਂ ਰਿਕਾਰਡਿੰਗ ਕਰਨ ਡਿਆ, ਇੱਕ ਆਈਫੋਨ ਮੇਰੇ ਕੋਲ ਆ ਫੋਰਟੀਨ, ਤੇ ਇਹ ਮੋਬਾਈਲ ਮੇਰੇ ਕੋਲ ਫੋਰਟੀਨ ਆ ਤੇ ਮੈਨੂੰ ਲੱਗਦਾ ਢਾਈ ਕੁ ਸਾਲ ਹੋ ਹੀ ਚੱਲੇ, ਤੇ ਢਾਈਆਂ ਸਾਲਾਂ ਦਾ ਹੀ, ਕਿਉਂਕਿ ਇਹਦੀ ਮੈਮੋਰੀ ਅਸੀਂ YouTube 'ਤੇ ਵੀਡੀਓ ਬਣਾਉਣੀਆਂ ਹੁੰਦੀਆਂ ਤੇ ਮੈਮੋਰੀ ਜ਼ਿਆਦਾ ਲਈਦੀ ਆ, ਵਨ ਟੀ ਬੀ ਮੈਮੋਰੀ ਆ, ਇਹਦੇ 'ਚ ਸਾਰਾ ਪੁਰਾਣਾ ਡਾਟਾ ਹੈਗਾ। ਮੈਂ ਤੁਹਾਡੇ ਸਾਹਮਣੇ ਹੀ ਇਹਦੀ ਜਾਨ ਮਾਹਲ ਦੀ ਮੈਂ ਤੁਹਾਨੂੰ ਕੱਢ ਕੇ ਚੈਟ ਦੇਣਾ ਵੀ ਆਹ ਮੇਰੇ ਕੋਲ ਚੈਟ ਉਹਦੀ ਸੇਵ ਆ ਹੁਣ ਤੱਕ, ਮਤਲਬ ਜਦੋਂ ਆਇਆ ਪਾਕਿਸਤਾਨ ਉਹ ਤੋਂ ਪਹਿਲੋਂ ਆਉਣ ਤੋਂ ਹੁਣ ਤੱਕ। ਤੇ ਤੁਸੀਂ ਬਿਲਕੁਲ ਇਹਨੂੰ ਇੱਕ ਮਿੰਟ ਮੈਂ ਕੱਢ ਲਵਾਂ ਜੀ ਮੈਂ, ਆਹ ਇਹ ਆਹ ਨਿਕਲ ਆਇਆ ਜੀ ਜਾਨ ਮਾਹਲ ਦਾ ਚੈਨਲ, ਇਹ ਆਹ ਉਹਦਾ ਨੰਬਰ ਹੈ, ਇਹ ਵੇਖ ਲਓ ਤੁਸੀਂ, ਇਹੀ ਨੰਬਰ ਹੈ। ਮੈਂ ਤੁਹਾਨੂੰ ਇਸ ਕਲੋਜ਼ ਕਰ ਵੀ ਇਹਦਾ ਡੇਟ ਵੀ ਦੱਸ ਦੇਵਾਂ ਵੀ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ, ਤੇਰਾਂ ਜਨਵਰੀ ਦੋ ਹਜ਼ਾਰ ਚੌਵੀ 'ਚ ਪਹਿਲਾਂ ਮੈਨੂੰ ਮੈਸੇਜ ਉਹਦਾ ਆਇਆ, ਸਤਿ ਸ੍ਰੀ ਅਕਾਲ ਜਾਨ ਮਾਹਲ ਵੀਡੀਓ Youtuber, ਉਹਨਾਂ ਨੇ ਮੈਨੂੰ ਆਪਣਾ ਤਾਰਫ ਕਰਾਇਆ। ਫਿਰ ਮੈਂ ਅੱਗੋਂ ਉਹਨੂੰ ਰਿਪਲਾਈ ਕੀਤਾ, ਮੈਂ ਸਾਰੀ ਰਿਕਾਰਡਿੰਗ ਜਿਹੜੀ ਆ ਵਿੱਚ ਲਾ ਦੇਣਾ, ਤੁਸੀਂ ਸੁਣ ਲਿਓ ਵੀ ਇਹਦੇ ਵਿੱਚ ਕੀ ਗੱਲਾਂ ਗੱਲਾਂ ਬਾਤਾਂ ਮੇਰੀਆਂ ਉਹਦੇ ਨਾਲ ਹੋਈਆਂ। ਮੈਨੂੰ ਲੱਗਦਾ ਵੀ ਸ਼ਾਇਦ ਜਾਨ ਮਾਹਲ ਨੇ ਕੋਈ ਮੋਬਾਈਲ ਚੇਂਜ ਕੀਤਾ ਹੋਵੇ ਜਾਂ ਕੁਛ ਉਹਦੇ ਕੋਲ ਡਿਲੀਟ ਹੋ ਗਿਆ, ਮੇਰੇ ਕੋਲ ਡਿਲੀਟ ਨਹੀਂ ਹੋਇਆ, ਮੇਰੇ ਕੋਲ ਸਾਰਾ ਰਿਕਾਰਡ ਹੈਗਾ ਹਾਲੇ ਵੀ ਮੇਰੀਆਂ ਕੀ ਗੱਲਾਂ ਬਾਤਾਂ ਉਹਦੇ ਨਾਲ ਹੋਈਆਂ। ਅੰਬੈਸੀ ਦੀ ਜੇ ਗੱਲ ਕਰਦੇ ਹਾਂ ਵੀ ਮੈਂ ਦੋ ਹਜ਼ਾਰ ਚੌਦਾਂ ਤੋਂ ਵੀਡੀਓਜ਼ ਬਣਾਉਂਦਾ, ਜਿਹੜੇ ਲੋਕ ਵਿਛੜੇ ਆ ਪਾਰਟੀਸ਼ਨ ਵੇਲੇ ਉਹਨਾਂ ਨੂੰ ਤਿੰਨ ਸੌ ਤੋਂ ਵੱਧ ਫੈਮਲੀਆਂ ਨੂੰ ਮਿਲਾਇਆ, ਜਿਹੜੇ ਪਾਕਿਸਤਾਨ ਆਪਣੇ ਪਿੰਡਾਂ ਨੂੰ ਵੇਖਣ ਆਉਂਦੇ ਆ ਉਹਨਾਂ ਲੋਕਾਂ ਨੂੰ ਉਹਨਾਂ ਦੇ ਪਿੰਡਾਂ ਤੱਕ ਲੈ ਕੇ ਜਾਈਦਾ। ਇਹ ਮੈਂ ਤੁਹਾਨੂੰ ਸਟਾਰਟਿੰਗ ਦੱਸਣ ਡਿਆ। ਆਸਤਾ ਆਸਤਾ ਫਿਰ ਦੋ ਹਜ਼ਾਰ ਉੱਨੀ ਵੀਹ 'ਚ ਲੋਕਾਂ ਨੂੰ ਰਿਅਲਾਈਜ਼ ਹੋਣ ਲੱਗ ਪਿਆ ਵੀ ਯਾਰ ਵਧੀਆ ਕੰਮ ਕਰਨ ਡਏ ਨੇ। ਫਿਰ ਅੰਬੈਸੀ ਜਿਹੜੇ ਅੰਬੈਸਡਰ ਸਾਹਿਬ ਨੇ ਜਿਹੜੇ ਦਿੱਲੀ ਦੇ ਵਿੱਚ ਨੇ, ਪਹਿਲੋਂ ਤਾਂ ਜਦੋਂ ਮੈਂ ਤੁਹਾਨੂੰ ਯਾਦ ਹੋਵੇਗਾ ਜਿਹੜੇ ਅਠੱਤਰ ਸਾਲਾਂ ਬਾਅਦ ਦੋ ਭਰਾ ਮਿਲੇ ਸਨ, ਸਿੱਕਾ ਖਾਂ ਜਿਹੜੇ ਇੱਕ ਇੰਡੀਆ ਤੋਂ ਭਰਾ ਵਾ, ਇੱਕ ਪਾਕਿਸਤਾਨ ਤੋਂ ਆ, ਅਤੇ ਉਹ ਪਹਿਲੀ ਵਾਰੀ ਮਿਲੇ ਸਨ ਅਤੇ ਮੈਂ ਉਦੋਂ ਰਿਕੁਐਸਟ ਕੀਤੀ ਸੀ ਵੀ ਇਹਨਾਂ ਨੂੰ ਵੀਜ਼ੇ ਦੇਣੇ ਚਾਹੀਦੇ ਆ, ਕਿਉਂਕਿ ਉਹ ਵੀਡੀਓ ਵਰਲਡ ਵਾਈਡ ਬੜੀ ਵਾਇਰਲ ਹੋਈ, ਬਹੁਤ ਲੋਕਾਂ ਨੇ ਵੇਖੀ ਅਤੇ ਉਹ ਅੰਬੈਸੀ ਤੱਕ ਵੀ ਪਹੁੰਚੀ। ਫਿਰ ਅੰਬੈਸੀ 'ਚੋਂ ਅੰਬੈਸਡਰ ਸਾਹਿਬ ਦੇ ਨਾਲ ਮੇਰਾ ਕੰਟੈਕਟ ਹੋ ਗਿਆ ਵੀ ਉਹਨਾਂ ਦੇ ਵੀਜ਼ਾ ਲੈਣ ਪਾਰੋਂ ਪਹਿਲੀ ਵਾਰੀ ਉਦੋਂ, ਉਹ ਮੈਨੂੰ ਲੱਗਦਾ ਕਿ ਦੋ ਹਜ਼ਾਰ ਉੱਨੀ ਵੀਹ ਦੀ ਵੀਡੀਓ ਹੋਏਗੀ, ਇੱਥੇ ਕੁ ਦੀ ਹੈ, ਮੈਂ ਤੁਹਾਨੂੰ ਐਗਜ਼ੈਕਟ ਡੇਟ ਵੀ ਵੇਖ ਕੇ ਦੱਸ ਦਿੰਦਾ। ਅਤੇ ਉੱਥੋਂ ਮੇਰਾ ਉਹਨਾਂ ਨਾਲ ਕੰਟੈਕਟ ਹੋ ਸ਼ੁਰੂ ਹੋ ਗਿਆ। ਫਿਰ ਮੈਨੂੰ ਅੰਬੈਸਡਰ ਸਾਹਿਬ ਨੇ ਕਿਹਾ ਵੀ ਯਾਰ ਅਗਰ ਪਾਕਿਸਤਾਨ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਜੈਨੂਅਨ ਹੋਣ, ਜੈਨੂਅਨ ਮਤਲਬ ਕਿ ਕਿਸੇ ਦਾ ਕੋਈ ਭੈਣ ਭਰਾ ਆ, ਕੋਈ ਬਜ਼ੁਰਗ ਆ ਜਿਹੜਾ ਆਪਣਾ ਪਿੰਡ ਵੇਖਣਾ ਚਾਹੁੰਦਾ, ਵੀ ਸਾਰਿਆਂ ਨੂੰ ਨਹੀਂ, ਕੁਛ ਨੂੰ ਅਸੀਂ, ਸਾਡੇ 'ਤੇ ਵੀ ਲਿਮੀਟੇਸ਼ਨਸ ਨੇ, ਅਸੀਂ ਕੁਛ ਨੂੰ ਵੀਜ਼ੇ ਦੇ ਸਕਦੇ ਹਾਂ, ਤੂੰ ਰਿਕਮੈਂਡ ਕਰੇਗਾ? ਜਾਂ ਐਸੇ ਯੂਟਿਊਬਰਸ ਜਿਹੜੇ ਯੂਟਿਊਬ 'ਤੇ ਵਲੋਗ ਬਣਾਉਂਦੇ ਨੇ, ਵਧੀਆ ਵਲੋਗ ਬਣਾਉਂਦੇ ਨੇ ਗੁਰਦੁਆਰਾ ਸਾਹਿਬਾਨ ਦੇ ਪਾਕਿਸਤਾਨ ਦੇ ਵਿੱਚ, ਕਿਉਂਕਿ ਜਦੋਂ ਇਮਰਾਨ ਖਾਨ ਦੀ ਗਵਰਨਮੈਂਟ ਆਈ, ਕਰਤਾਰਪੁਰ ਕੋਰੀਡੋਰ ਬਣਿਆ, ਫਿਰ ਜਿਹੜੇ ਸਿੱਖ ਪਿਲਗ੍ਰਮ ਨੇ ਉਹਨਾਂ ਦੇ ਵੀਜ਼ਿਆਂ ਨੂੰ ਉਹਨਾਂ ਬੜਾ ਰਿਲੈਕਸ ਕਰ ਦਿੱਤਾ, ਹੁਣ ਵੀ ਈਜ਼ੀ ਆ, ਔਨ ਅਰਾਈਵਲ ਐਂਟਰੀ ਕਰਤੀ ਇਸ ਗਵਰਨਮੈਂਟ ਨੇ, ਅਤੇ ਉਹ ਸਾਰਾ ਕੁਛ ਬੜਾ ਈਜ਼ੀ ਹੋ ਗਿਆ। ਉਹਨਾਂ ਕਿਹਾ ਵੀ ਅਸੀਂ ਵੀ ਚਾਹੁੰਦੇ ਹਾਂ ਵੀ ਟੂਰਿਜ਼ਮ ਪਾਕਿਸਤਾਨ ਦੀ ਪ੍ਰਮੋਟ ਹੋਏ, ਵੀ ਇਹ Youtuber ਜਾਂ ਇਸ ਤਰ੍ਹਾਂ ਦੇ ਜੈਨੂਅਨ ਕੇਸ ਜੇ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਰਿਕਮੈਂਡ ਕਰ ਦਿਆ ਕਰੋ ਅਤੇ ਅਸੀਂ ਵੀਜ਼ਾਸ ਦੇ ਦਿਆ ਕਰਾਂਗੇ। ਮੈਂ ਕੋਈ ਵੱਡਾ ਪੋਲੀਟੀਸ਼ਨ ਨਹੀਂ, ਕੋਈ ਮੈਂ ਵੱਡਾ ਕੋਈ ਸਰਕਾਰੀ ਅਫਸਰ ਨਹੀਂ, ਲੇਕਿਨ ਇਹ ਆ ਵੀ ਆਪਾਂ ਰਿਕੁਐਸਟ ਕਰੀਦੀ ਆ ਅਤੇ ਉਹ ਕਿਤੇ ਨਾ ਕਿਤੇ ਉਹ ਮੰਨ ਲੈਂਦੇ ਆ ਅਤੇ ਜਿਹੜੇ ਦੋ ਚਾਰ ਲੋਕ ਹੋਣ ਉਹਨਾਂ ਨੂੰ ਵੀਜ਼ਾ ਦੇ ਵੀ ਦਿੰਦੇ ਆ। ਅਤੇ ਦਾਨਿਸ਼ ਦੀ ਗੱਲ ਵਾਰ-ਵਾਰ ਹੁੰਦੀ ਆ। ਦਾਨਿਸ਼ ਦਾ ਅੱਜ ਮੈਂ ਸਾਰਿਆਂ ਨੂੰ ਤੁਹਾਨੂੰ ਦੱਸਾਂ ਵੀ ਦਾਨਿਸ਼ ਅੰਬੈਸੀ ਦੇ ਵਿੱਚ ਜਿਹੜੇ ਅੰਬੈਸਡਰ ਸਾਹਿਬ ਨੇ, ਜਿ ਜਿੰਨਾ ਕੁ ਮੈਨੂੰ ਪਤਾ, ਉਹ ਨੇ ਉੱਥੇ ਪੀ ਏ, ਉਹਨਾਂ ਦੇ ਪੀ ਏ ਮਤਲਬ ਪਰਸਨਲ ਅਸਿਸਟੈਂਟ, ਮਤਲਬ ਵੀ ਜੋ ਮੈਂ ਜੇ ਮੇਰੀ ਤੇ ਗੱਲ ਹੁੰਦੀ ਆ ਆਪਣੇ ਐਮਬੈਸਡਰ ਸਾਹਿਬ ਦੀ, ਤੇ ਉਹ ਵੀ ਆਹ ਬੰਦੇ ਨੇ ਇਹਨਾਂ ਨੂੰ, ਆਹ ਬਜ਼ੁਰਗ ਨੇ, ਇਹਨਾਂ ਨੇ ਪਾਕਿਸਤਾਨ ਆਉਣਾ, ਉਹ ਭੈਣ ਹੈ, ਇਹਨਾਂ ਦੇ ਭਰਾ ਉੱਧਰ ਨੇ, ਇਹਨਾਂ ਨੇ ਪਾਕਿਸਤਾਨ ਆਉਣਾ, ਇਹਨਾਂ ਨੂੰ ਵੀਜ਼ਾ ਦੇ ਦਿਓ। ਤੇ ਉਹ ਫਿਰ ਆਪਣੇ ਸਟਾਫ ਨੂੰ ਅੱਗੋਂ ਰਿਕਮੈਂਡ ਕਰ ਦਿੰਦੇ, ਫਾਰਵਰਡ ਕਰ ਦਿੰਦੇ ਵੀ ਇਹਨਾਂ ਨੂੰ ਤੁਸੀਂ ਕਰ ਲਵੋ। ਸੋ ਇਹ ਸੈਂਸ ਦੇ ਵਿੱਚ ਦਾਨਿਸ਼ ਨੂੰ ਮਿਲੇ ਹੋਣਗੇ। ਦਾਨਿਸ਼ ਮੈਨੂੰ ਮੈਂ ਮੈਨੂੰ ਜਿੱਥੋਂ ਤੱਕ ਪਤਾ ਵੀ ਅੰਬੈਸੀਆਂ ਦੇ ਵਿੱਚ ਤੁਹਾਡੇ ਨੇਵੀ ਦਾ, ਆਰਮੀ ਦੇ ਜਿਹੜੇ ਅਫਸਰ ਤੇ ਹੁੰਦੇ ਨੇ, ਲੇਕਿਨ ਦਾਨਿਸ਼ ਅੰਬੈਸਡਰ ਸਾਹਿਬ ਦਾ ਪੀ ਏ, ਜਿੰਨਾ ਜਿੰਨਾ ਕਿ ਮੈਨੂੰ ਪਤਾ। ਫਿਰ ਇੱਥੇ ਗੱਲ ਜਿਹੜੀ ਆ ਮੈਂ ਆਪਣੀ ਸਮ ਅਪ ਨਹੀਂ ਕਰਦਾ, ਅੰਬੈਸੀ ਦੀ ਗੱਲ ਵੀ ਜਿਹਨੇ ਵੀਜ਼ਾ ਲੈਣਾ, ਮਤਲਬ ਜਾਨ ਮਾਹਲ ਦੀ ਗੱਲ ਹੋਣ ਡਈ ਵੀ ਜਾਨ ਮਾਹਲ ਨੇ ਜੇ ਵੀਜ਼ਾ ਲੈਣਾ ਸੀ, ਜਾਨ ਮਾਹਲ ਨੂੰ ਵੀਜ਼ਾ ਕੀ ਗੱਲ ਕਰਿਆਨੇ ਸਟੋਰ ਤੋਂ ਲੱਭਣਾ ਸੀ? ਉਹਨੂੰ ਵੀਜ਼ਾ ਅੰਬੈਸੀ 'ਚੋਂ ਮਿਲਣਾ ਸੀ। ਉਹਨੇ ਅੰਬੈਸੀ ਜਾਣਾ ਸੀ, ਉੱਥੇ ਆਪਣੇ ਡਾਕੂਮੈਂਟ ਸਬਮਿਟ ਕਰਨੇ ਸੀ, ਉਹਨੇ ਅੰਬੈਸਡਰ ਨੂੰ, ਉੱਥੋਂ ਦੇ ਸਟਾਫ ਨੂੰ ਮਿਲਣਾ ਸੀ ਤੇ ਉਹਨੂੰ ਵੀਜ਼ਾ ਮਿਲਣਾ ਸੀ। ਸਾਰਿਆਂ ਨੇ ਇੱਦਾਂ ਹੁੰਦਾ, ਜੇ ਮੈਂ ਇੰਡੀਆ ਜਾਣਾ ਹੋਵੇ ਤੇ ਮੈਨੂੰ ਵੀ ਤੇ ਵੀਜ਼ਾ ਇੱਦਾਂ ਹੀ ਮਿਲਣਾ। ਮੈਨੂੰ ਵੀ ਤੇ ਵੀਜ਼ਾ, ਮੈਂ ਤੁਹਾਡੀ ਇੰਡੀਅਨ ਅੰਬੈਸੀ ਜਾਊਂਗਾ ਤੇ ਮੈਨੂੰ ਵੀਜ਼ਾ ਮਿਲੂਗਾ। ਜਿੰਨੀ ਦੇਰ ਉਹਨਾਂ ਲੋਕਾਂ ਨੂੰ ਮਿਲੂਗਾ ਨਹੀਂ ਜਿਹੜੇ ਜਿੰਨਾ ਅੰਬੈਸੀਆਂ ਦਾ ਫਿਜ਼ੀਕਲ ਹੈ ਵਾ, ਤੇ ਮੈਨੂੰ ਵੀਜ਼ਾ ਕਿਵੇਂ ਮਿਲੂਗਾ? ਸੋ ਇਹ ਗੱਲ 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 ਜਿਹੜੀ ਆ ਦਾਨਿਸ਼ ਵਾਲੀ ਗੱਲ ਹੋਣ ਡਈ ਸੀ ਮੈਨੂੰ, ਫਿਰ ਮੈਂ ਜਾਨ ਮਾਹਲ ਨੂੰ ਮੈਂ ਤੁਹਾਨੂੰ ਚੈਟ 'ਚ ਵਿਖਾਇਆ ਵੀ ਆ ਵੀ ਮੇਰੀਆਂ ਗੱਲਾਂ ਹੁੰਦੀਆਂ ਨੇ। ਫਿਰ ਉਹਨੇ ਆਖਿਆ, ਮੈਂ ਕਿਹਾ ਪਹਿਲੀ ਵਾਰੀ ਤੂੰ ਵੀਜ਼ਾ ਲੈ ਜਥੇ ਦੇ ਨਾਲ, ਜਥੇ ਦੇ ਨਾਲ ਘੁੰਮ ਕੇ ਆ ਜਿਵੇਂ ਸਾਰੇ ਜਾਂਦੇ, ਅਗਲੀ ਵਾਰੀ ਆਪਾਂ ਟਰਾਈ ਕਰਾਂਗੇ ਫਿਰ ਵੀਜ਼ਾ ਲੈਣ ਦੀ। ਮੈਂ ਹੀ ਉਹਨੂੰ ਅੰਬੈਸੀ ਦਾ ਨੰਬਰ ਰਿਕਮੈਂਡ ਕੀਤਾ ਅੰਬੈਸਡਰ ਸਾਹਿਬ ਦਾ, ਉਹ ਗਿਆ, ਉਹਨਾਂ ਨੂੰ ਮਿਲਿਆ। ਫਿਰ ਜਿਹੜੀ ਪਾਕਿਸਤਾਨ ਡੇ ਪਰੇਡ ਹੁੰਦੀ ਆ, ਪਾਕਿਸਤਾਨ ਡੇ ਪਰੇਡ ਜਿਹੜੀ ਆ ਉਹ ਹਰ ਸਾਲ ਕਰਾਉਂਦੇ ਆ। ਪਾਕਿਸਤਾਨ ਡੇ ਜਿਹੜਾ ਉੱਥੇ ਇਵੈਂਟ ਹੁੰਦਾ ਦਿੱਲੀ ਅੰਬੈਸੀ ਦੇ ਵਿੱਚ, ਉੱਥੇ ਪੰਜ ਛੇ ਸੌ ਲੋਕਾਂ ਨੂੰ ਬੁਲਾਉਂਦੇ ਆ। ਜਿਹੜਾ ਅੰਬੈਸੀ ਦਾ ਸਟਾਫ ਤੇ ਜਾਂ ਦੂਜੇ ਮੁਲਕਾਂ ਦੇ ਅੰਬੈਸਡਰ ਹੋਣਗੇ ਉਹ ਕੋਈ ਸੌ ਦੇ ਕੋਲ ਹੋਣਗੇ, ਬਾਕੀ ਚਾਰ ਪੰਜ ਸੌ ਬੰਦਾ ਇੰਡੀਆ ਤੋਂ ਹੀ ਹੁੰਦਾ। ਉਹਦੇ 'ਚ ਵੱਡੇ ਵੱਡੇ ਨਾਂ ਨੇ, ਸਿਰਸਾ ਸਾਹਿਬ ਵੀ, ਜਿਹੜੇ ਜਥੇਦਾਰ ਸਾਹਿਬ ਨੇ, ਸਰਨਾ ਸਾਹਿਬ, ਹੋਰ ਜਿੰਨੇ ਵੀ ਪੰਜਾਬ ਤੋਂ ਨੇ, ਦਿੱਲੀ ਤੋਂ ਜਿੰਨੇ ਵੀ ਲੋਕ ਨੇ, ਉਹ ਸਾਰੇ ਉਸ ਮੀਟਿੰਗ ਨੂੰ ਉਸ ਉਹਨੂੰ ਅਟੈਂਡ ਕਰਦੇ ਨੇ। ਕਿਉਂਕਿ ਜਿਹੜੀ ਤਸਵੀਰ ਵਾਇਰਲ ਹੋਣ ਡਈ ਆ ਜੋਤੀ ਦੀ ਤੇ ਮਾਹਲ ਦੀ, ਉਹਦੇ ਵਿੱਚ ਤੇ ਇਹ ਆ ਵੀ ਉਹ ਫੇਮਸ ਲੋਕ ਨੇ, YouTube ਤੇ ਨੇ, ਤੇ ਤੁਸੀਂ ਉਹਨਾਂ ਦੀ ਵੀਡੀਓ ਚੁੱਕ ਲਈ ਵੀ ਇਹਨਾਂ ਨੇ ਪਾਕਿਸਤਾਨ ਦਾ ਚਿਹਰਾ ਸਹੀ ਵਿਖਾਇਆ ਤੇ ਇਹਨਾਂ ਨੂੰ ਚੁੱਕ ਲਓ, ਮਤਲਬ ਇਹਨਾਂ ਦਾ ਇਲਾਜ ਕਰ ਦਿਓ। ਹਾਂ, ਜੋਤੀ ਮਲਹੋਤਰਾ ਦੀ ਗੱਲ ਕਰਦੇ ਹਾਂ, ਜੋਤੀ ਮਲਹੋਤਰਾ ਨਾਲ ਮੈਂ ਉਹਨੂੰ ਅੱਜ ਤੱਕ ਨਹੀਂ ਮਿਲਿਆ, ਲੇਕਿਨ ਆਨਲਾਈਨ ਮੈਂ ਉਹਦੇ ਨਾਲ, ਉਹਨੇ ਮੈਨੂੰ ਆਖਿਆ ਮੈਂ ਪੋਡਕਾਸਟ ਕਰਿਓ ਮੇਰੀ, ਤੇ ਮੈਂ ਉਹਦੀ ਪੋਡਕਾਸਟ ਜ਼ਰੂਰ ਕੀਤੀ ਆ। ਜਾਨ ਮਾਹਲ ਦੀ ਜੀ ਗੱਲ ਹੈ, ਜਦੋਂ ਪਾਕਿਸਤਾਨ ਆਇਆ ਉਦੋਂ ਅਸੀਂ ਇੱਕ ਫਿਲਮ ਸ਼ੂਟ ਕਰਨ ਡਏ ਹਾਂ, ਮੈਂ ਉਹਨੂੰ ਮਿਲਿਆ ਨਹੀਂ, ਲੇਕਿਨ ਮੈਂ ਜਾਣਦਾ ਹਾਂ ਥਰੂ WhatsApp ਮੇਰੀਆਂ ਗੱਲਾਂ ਬਾਤਾਂ ਹੁੰਦੀਆਂ ਹੋਈਆਂ। ਮੈਂ ਅਗਲੇ ਵੀਡੀਓ ਦੇ ਵਿੱਚ ਇਹ ਵੀ ਗੱਲ ਕੋਟ ਕੀਤੀ ਸੀ ਵੀ ਮੈਨੂੰ ਨਹੀਂ ਲੱਗਦਾ ਵੀ ਜਾਨ ਮਾਹਲ ਇੱਦਾਂ ਦਾ ਬੰਦਾ ਉਹ ਵੀ ਇਹ ਟਰੈਪ ਕਰਨ ਦੀ ਕੋਸ਼ਿਸ਼ ਆ, ਇਹ ਪੰਜਾਬ 'ਚ ਫੁੱਟ ਪਾਉਣ ਦੀ, ਨਫ਼ਰਤ ਪਾਉਣ ਦੀ, ਨਫ਼ਰਤੀ ਲੋਕਾਂ ਦਾ। ਮੈਂ ਕਦੇ ਨਹੀਂ ਅੱਜ ਤੱਕ ਆਖਿਆ ਵੀ ਯਾਰ ਮਤਲਬ ਵੀ ਕੁਛ ਵੱਖਰਾ ਹੋ ਜੇ। ਮੈਂ ਨਾ ਨਾ ਵੀ ਬਾਰਡਰ ਜਿੱਥੇ ਬੱਝੇ ਆ ਬੱਝੇ ਰਹਿਣ, ਲੇਕਿਨ ਲੋਕਾਂ ਦਾ ਮਿਲਾਪ ਹੋਣਾ ਚਾਹੀਦਾ। ਮੈਂ ਆਪਣੇ ਹਰ ਵੀਡੀਓ ਦੇ ਵਿੱਚ ਹੀ ਇਹ ਕੁਛ ਆਖਿਆ ਵੀ ਵਧੀਆ ਤਾਲੁਕਾਤ ਹੋਣੇ ਚਾਹੀਦੇ ਆ, ਵਪਾਰ ਹੋਣਾ ਚਾਹੀਦਾ, ਮੁਹੱਬਤ ਪਿਆਰ ਹੋਣੀ ਚਾਹੀਦੀ ਆ।
ਨਫ਼ਰਤ ਲੜਾਈ ਜਿਹੜੀ ਨਹੀਂ ਹੋਈ ਚਾਹੀ ਹੋਣੀ ਚਾਹੀਦੀ। ਸੋ ਕਈ ਲੋਕਾਂ ਨੂੰ ਇਹ ਗੱਲਾਂ ਵੀ ਪਸੰਦ ਨਹੀਂ ਆਉਂਦੀਆਂ। ਉੱਥੇ ਗੱਲ ਕਰਨ ਡਿਆ ਸਾਂ ਵੀ ਪਾਕਿਸਤਾਨ ਆ ਕੇ ਇਹਨੂੰ ਦਸ ਦਿਨ ਜੋਤੀ ਤੇ ਜਾਨ ਮਾਹਲ ਨਾਸਰ ਦੇ ਕੋਲ ਰਹੇ ਤੇ ਇਹਨੇ ਅਧਿਕਾਰੀਆਂ ਨੂੰ ਮਿਲਾਇਆ ਅੱਗੋਂ। ਬਿਲਕੁਲ ਝੂਠ, ਬਿਲਕੁਲ ਇਹਦੇ 'ਚ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈ। ਪਾਕਿਸਤਾਨੋਂ ਆਏ, ਲੇਕਿਨ ਮੈਂ ਉਹਨਾਂ ਦਿਨਾਂ 'ਚ ਬਿਜ਼ੀ ਸਾਂ, ਮੈਂ ਮਿਲ ਨਹੀਂ ਸਕਿਆ। ਜੇ ਕੋਈ ਇੱਕ ਵੀ ਫੋਟੋ, ਇੱਕ ਵੀ ਕਲਿੱਪ, ਇੱਕ ਵੀ ਵੀਡੀਓ ਮੇਰਾ ਵਿਖਾ ਦਿਓ ਤੇ ਮੈਂ ਮੇਰਾ ਸਿਰ ਥੱਲੇ ਤੇ ਤੁਹਾਡੇ ਛਿੱਤਰ ਉੱਤੇ। ਫਿਰ ਗੱਲ ਹੋਣ ਡਈ ਸੀ ਡੀ ਜੀ ਪੀ ਪੰਜਾਬ ਸਾਹਿਬ ਦੀ, ਜਿਵੇਂ ਲੱਲਨ ਟੌਪਾਂ ਨਾਲ ਗੱਲ ਕਰਦੇ ਸੀ ਵੀ ਮੈਂ ਇਸ ਵੇਲੇ ਯੂ ਏ ਈ 'ਚ ਹਾਂ, ਮੈਂ ਕੱਲ੍ਹ ਸ਼ਾਇਦ ਬਹਿਰੀਨ ਜਾਵਾਂ ਜਾਂ ਹੋਰ ਕਿਤੇ, ਬਹਿਰੀਨ ਜਾਣਾ ਇੱਕ ਦੋ ਦਿਨਾਂ ਵਾਸਤੇ, ਤੇ ਫਿਰ ਮੈਂ ਇੱਥੇ ਯੂ ਏ ਈ ਹਾਂ। ਆਹ ਮੇਰੇ ਦੋਵੇਂ ਮੋਬਾਇਲ, ਇੱਕ ਆ ਇੱਕ ਉਹ। ਇਹ ਇੱਥੇ ਆ ਕੇ ਇਹਨਾਂ ਨੇ ਇਹਨਾਂ ਦੀ ਫੋਰੈਂਸਿਕ ਕਰਾਉਣੀ ਹੈ, ਐਗਜ਼ਾਮਿਨ ਇਹਨਾਂ ਨੂੰ ਕਰਨਾ, ਇੱਥੇ ਆ ਕਰਨ ਨੇ ਲੈ ਕੇ ਜਾਣੇ ਤੇ ਮੈਨੂੰ ਇਹਨਾਂ ਮੋਬਾਇਲਾਂ ਦੇ ਕੀ ਕਹਿੰਦੇ ਮੋਬਾਇਲ ਲੈ ਦਿਓ ਤੇ ਮੇਰੇ ਮੋਬਾਇਲ ਲੈ ਜਾਓ, ਇਹਨਾਂ ਨੂੰ ਐਗਜ਼ਾਮਿਨ ਕਰ ਲਓ। ਜੇ ਇੱਥੇ ਕਰਨਾ ਤੇ ਇੱਥੇ ਕਰ ਲਓ। ਜੇ ਇਹਨਾਂ ਦੇ ਵਿੱਚੋਂ ਇੱਦਾਂ ਦੀ ਕੁਛ ਗੱਲ ਨਿਕਲ ਆਵੇ ਵੀ ਮੇਰੀ ਇਨਵੋਲਵਮੈਂਟ ਵੀ ਆ, ਮਾਹਲ ਨੂੰ ਮੈਂ ਅੱਗੇ ਤੋਰਿਆ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ, ਤੇ ਮੈਂ ਮੈਂ ਕਹਿੰਦਾ ਵੀ ਆਹ ਤੁਹਾਡੀ ਐਮਬੈਸੀ ਇੱਥੇ ਹੈ, ਇੰਡੀਅਨ ਐਮਬੈਸੀ, ਮੇਰਾ ਵੀਜ਼ਾ ਲਵਾਇਓ ਤੇ ਮੈਨੂੰ ਉਹਨਾਂ ਦੇ ਨਾਲ ਜਾ ਕੇ ਜੇਲ੍ਹ 'ਚ ਪਾ ਦਿਓ। ਜੇ ਨਹੀਂ ਤਾਂ ਤੁਸੀਂ ਮੀਡੀਆ 'ਤੇ ਆ ਕੇ ਡੀ ਜੀ ਪੀ ਸਾਹਿਬ ਮਾਫੀ ਮੰਗਿਓ ਤੇ ਉਹਨਾਂ ਵਿਚਾਰਾ ਜਿਹੜਾ ਬੇਕਸੂਰ ਫੜਿਆ ਵਾ ਉਹਦੀ ਜਾਨ ਛੱਡ ਦਿਓ, ਉਹਨੂੰ ਛੱਡ ਦਿਓ, ਉਹਨੂੰ ਰਿਹਾ ਕਰ ਦਿਓ ਵੀ ਇਹਦੇ 'ਚ ਇੱਦਾਂ ਦੀ ਕੋਈ ਗੱਲ ਨਹੀਂ। ਇਹਨਾਂ ਨੂੰ ਨਾ ਕੀ ਕਹਿੰਦੇ ਹੁੰਦੇ ਆ ਵੀ ਉਹ ਜਿਹੜੀਆਂ ਨਫ਼ਰਤੀ ਸਰਕਾਰਾਂ ਨੇ ਉਹਨਾਂ ਦੇ ਕਹਿਣ 'ਤੇ ਗਰੀਬ ਲੋਕਾਂ ਨੂੰ, ਮਾੜੇ ਲੋਕਾਂ ਨੂੰ ਤੰਗ ਜਿਹੜਾ ਨਾ ਕਰੋ। ਇਹ ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਇਸ ਵੇਲੇ ਯੂ ਏ ਈ 'ਚ ਹਾਂ, ਮੈਂ ਦੋ ਦਿਨ ਤੱਕ ਫੇਰ ਇੱਥੇ ਹੀ ਹੋਣਾ। ਪਾਕਿਸਤਾਨੀ ਏਜੰਸੀਆਂ ਦੀ ਜਿਹੜੀ ਗੱਲ ਹੈ, ਮੈਂ ਅੱਗੇ ਵੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਵੀ ਜੇ ਇਹ ਸਮਝਦੇ ਨੇ ਵੀ ਤੂੰ ਤੁਹਾਡੇ ਮੁਲਕ ਨੂੰ, ਤੁਸੀਂ ਆਪਣੇ ਮੁਲਕ ਨੂੰ ਚੰਗਾ ਵਿਖਾਉਂਦੇ ਜੇ, ਮੁਲਕ ਆਪਣੇ ਦਾ ਬਿਹਤਰ ਚਿਹਰਾ ਵਿਖਾਉਂਦੇ ਜੇ, ਫਿਰ ਤੁਸੀਂ ਫਿਰ ਏਜੰਸੀਆਂ ਲਈ ਕੰਮ ਕਰਦੇ, ਤੇ ਫਿਰ ਮੈਂ ਕਰਦਾ ਭਾਈ, ਹੋਰ ਦੱਸੋ। ਇਹ ਇਹ ਤੁਹਾਡੀ ਕਿੱਡੀ, ਮੈਂ ਫੇਰ ਉਹ ਕਹਾਂਗਾ ਵੀ ਥਿੱਕ ਤੇ ਸਿੱਕ ਮੈਂਟੈਲਿਟੀ ਆ ਵੀ ਜਿਹੜਾ ਕੋਈ ਚੰਗਾ ਕੰਮ ਕਰਦਾ, ਲੋਕਾਂ ਨੂੰ ਲਾਗੇ ਲਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਆਂਦੇ ਜੇ ਵੀ ਇਹ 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 ਤੇ I S I ਦਾ ਇਹ ਰਾਅ ਦਾ। ਮੈਨੂੰ ਪਾਕਿਸਤਾਨ ਵਾਲੇ ਹੁਣ ਟੈਗ ਕਰ ਕਰ ਕਹਿੰਦੇ ਵੀ ਹੁਣ ਦੱਸ ਤੂੰ ਤੇ ਆਨਾ ਹੈ ਵੀ ਉਹ ਚੰਗੇ ਬੜੇ ਆ ਤੇ ਉਹ ਇੱਦਾਂ ਤੇ ਉੱਦਾਂ, ਤੇ ਉਹ ਸਾਰੇ ਇੱਥੇ ਆਉਂਦੇ ਆ। ਫਿਰ ਇੱਧਰ ਵਾਲੇ ਮੈਨੂੰ ਆਂਦੇ ਵੀ ਰਾਅ ਦਾ ਬੰਦਾ, ਉੱਧਰ ਵਾਲੇ ਆਂਦੇ ਏਜੰਸੀਆਂ ਦਾ ਬੰਦਾ। ਤੇ ਮੈਂ ਮੈਂ ਭਰਾਵਾ ਕਿਸੇ ਦਾ ਬੰਦਾ ਨਹੀਂ ਜੇ, ਮੈਂ ਤੇ ਆ ਵੀ ਰੱਬ ਦਾ ਬੰਦਾ ਤੇ ਰੱਬ ਦੇ ਬੰਦਿਆਂ ਲਈ ਕੁਛ ਨਾ ਕੁਛ ਬਿਹਤਰ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਫਿਰ ਉਸ ਤੋਂ ਬਾਅਦ ਮੈਂ ਗੱਲ ਕਰਾਂ ਵੀ ਮੈਂ ਜਿਵੇਂ ਆਂਦੇ ਆ ਨਾ, ਮੈਂ ਗੱਲ ਕਰਨ ਡਿਆ ਵੀ ਦਸ ਆਂਦੇ ਵੀ ਪਾਕਿਸਤਾਨ ਜਿਹੜੇ ਲੋਕ ਆਉਂਦੇ ਆ ਉਹਨਾਂ ਨੂੰ ਮਿਲ ਕੇ ਤੇ ਇਹ ਗੋ ਥਰੂ ਕਰਾਉਂਦਾ ਮਤਲਬ ਏਜੰਸੀਜ਼ ਦੇ ਨਾਲ। ਫਿਰ ਤਾਂ ਮੈਂ ਤੁਹਾਨੂੰ ਫੋਟੋ ਵਿਖਾ ਦਿੰਦਾ, ਮੇਰੇ ਕੋਲ ਮਨਜਿੰਦਰ ਸਿੰਘ ਸਿਰਸਾ ਸਾਹਿਬ ਵੀ ਮੇਰੇ ਨਾਲ ਨੇ, ਉਹ ਵੀ ਆਏ ਸਨ, ਫਿਰ ਉਹ ਵੀ ਏਜੰਸੀਆਂ ਦੇ ਬੰਦੇ ਹੋਣਗੇ। ਫਿਰ ਮੇਰੇ ਕੋਲ ਤਾਂ ਵੱਡੇ ਵੱਡੇ ਸਟਾਰ ਜਿਹੜੇ ਉਹ ਵੀ ਆਏ ਆ ਇੰਡੀਆ ਤੋਂ, ਮੇਰੇ ਕੋਲ ਤੁਹਾਡੇ ਐਮ ਐਲ ਏ ਦੋ ਤਿੰਨ ਉਹ ਵੀ ਆਏ ਆ, ਫਿਰ ਉਹ ਵੀ ਤੁਹਾਡੀ ਏਜੰਸੀਆਂ ਦੇ ਬੰਦੇ ਹੋਣਗੇ। ਫਿਰ ਵਿਕਰਾਂਤ ਗੁਪਤਾ ਪਾਕਿਸਤਾਨ ਆ ਕੇ ਗਿਆ, ਤੁਹਾਡਾ ਬੜਾ ਵੱਡਾ ਜਰਨਲਿਸਟ ਹੈ, ਫਿਰ ਉਹ ਵੀ I S I ਦਾ ਬੰਦਾ ਹੋਊਗਾ। ਇਹ ਸਿਰਫ ਔਰ ਸਿਰਫ ਟਾਰਗੇਟ ਕੀਤਾ ਜਾਣ ਡਿਆ ਵਾ ਪੰਜਾਬੀਆਂ ਨੂੰ ਵੀ ਪੰਜਾਬ ਦੇ ਜਿਹੜੇ ਸਿੱਖ ਲੋਕ ਨੇ ਉਹ ਪਾਕਿਸਤਾਨ ਨੂੰ ਨਾ ਜਾਣ, ਪੰਜਾਬ ਕਿਤੇ ਉਹਨਾਂ ਦਾ ਨੈਰੇਟਿਵ ਜਿਹੜਾ ਵਾ ਇੱਕ ਨਾ ਹੋ ਜੇ ਵੀ ਜਿਵੇਂ ਇੰਡੀਆ 'ਚ ਵਿਖਾਇਆ ਜਾਂਦਾ ਵੀ ਉੱਥੇ ਤੇ ਦਹਿਸ਼ਤਗਰਦ ਹੈ ਤੇ ਉੱਥੇ ਤੇ ਫਲਾਣ ਹੈ ਤੇ ਉੱਥੇ ਢਮਕਾਣ ਆ, ਇੱਥੇ ਦੀ ਤੇ ਗੱਲ ਕੋਈ ਨਹੀਂ ਇੱਦਾਂ ਦੀ। ਤੇ ਜਿਹੜੇ ਮੀਡੀਆ, ਪੰਜਾਬੀ ਮੀਡੀਆ ਵਾ, ਪੰਜਾਬੀ ਮੀਡੀਆ ਦੀ ਗੱਲ ਕਰਾਂ, ਜਿਵੇਂ ਮੈਂ ਅੱਗੇ ਤੁਹਾਨੂੰ ਦੱਸਿਆ ਸੀ ਵੀ ਬਹੁਤ ਸਾਰੇ ਮੇਰੇ ਕੋਲ ਨੰਬਰ ਹੈਗੇ ਨੇ ਇਹਨਾਂ ਸਾਰੇ ਮੀਡੀਆ ਦੇ, ਜਿਹੜੇ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਬਲਕਿ ਮੈਨੂੰ ਉਹਨਾਂ ਨਾਲ ਵੀਡੀਓਜ਼ ਨੇ ਪਈਆਂ ਹੋਣੀਆਂ, ਤੁਸੀਂ ਵੇਖ ਲਿਓ ਵੀ ਇਹ ਉਹਦੀ ਅਥੈਂਟਿਸਿਟੀ ਬਿਲਕੁਲ ਚੈੱਕ ਨਹੀਂ ਕਰਦੇ, ਇਹ ਸਿਰਫ ਵਿਊ ਲੈਣ ਦਾ ਖਾਤਰ। ਫਿਰ ਜਿਵੇਂ ਇਹਦੇ ਮਾਹਲ ਦੇ ਵਕੀਲ ਸਾਹਿਬ ਜਿਹੜੇ ਨੇ, ਉਹਨਾਂ ਨੇ ਕਿਹਾ ਵੀ ਸਾਡੀ ਤੇ ਕੋਈ ਗੱਲ ਨਹੀਂ ਹੋਈ, ਵੀ ਨਾ ਕਿਸੇ ਪੁਲਿਸ ਨੇ ਕਿਹਾ ਵਾ, ਨਾ ਕਿਸੇ ਅਦਾਰੇ ਨੇ ਕਿਹਾ ਵਾ, ਨਾ ਸਾਨੂੰ ਅਦਾਲਤ ਨੇ ਕਿਹਾ, ਨਾ ਜਸਵੀਰ ਨੇ ਕਿਹਾ ਵੀ ਨਾਸਰ ਨਾਲ ਮੇਰੀ ਕੋਈ ਇੱਦਾਂ ਦੀ ਵਾਰਤਾਲਾਪ ਹੈ ਜਾਂ ਮੈਂ ਉਹਨੂੰ ਰਾਬਤਾ ਜ਼ਰੂਰ ਹੈ। ਉਹਦੇ ਮੋਬਾਈਲ 'ਚ ਸੌ ਡੇਢ ਸੌ ਆਂਦੇ ਨੰਬਰ ਹੈ, ਮੇਰੇ ਮੋਬਾਈਲ ਦੇ ਵਿੱਚ ਦਸ ਹਜ਼ਾਰ ਨੰਬਰ ਹੋਣੇ ਇੰਡੀਅਨ ਦੇ। ਇਹਦਾ ਮਤਲਬ ਕਿ ਮੈਂ ਇੰਡੀਆ ਦਾ ਰਾਅ ਦਾ ਏਜੰਟ ਹੈ ਜਾਂ ਮੈਂ ਆਈ ਸੀ ਆਈ ਦਾ ਏਜੰਟ ਹੈ, ਜਾਂ ਮੈਨੂੰ ਫਿਰ ਮੇਰੇ ਮੁਲਕ ਵਾਲੀਆਂ ਏਜੰਸੀਆਂ ਮੈਨੂੰ ਚੁੱਕ ਲੈਣ ਵੀ ਤੇਰੇ ਮੋਬਾਈਲ 'ਚ ਨੰਬਰ ਕੋਈ। ਮੈਨੂੰ ਤਾਂ ਰੋਜ਼ ਦੀਆਂ ਪਤਾ ਨਹੀਂ ਹਜ਼ਾਰ ਹਜ਼ਾਰ ਕਾਲ ਆਉਂਦੀ ਆ, ਮੈਸੇਜ ਆਉਂਦੇ ਨੇ। ਤੇ ਜਦੋਂ ਤੁਹਾਡੇ 'ਚ ਮਾੜਾ ਕੁਛ ਨਹੀਂ ਹੈ, ਤੁਹਾਡੇ 'ਚ ਗਲਤ ਕੁਛ ਨਹੀਂ ਹੈ, ਤੁਹਾਨੂੰ ਕੋਈ ਕਹਿ ਕਿੱਦਾਂ ਲਊਗਾ? ਸੋ ਮੈਨੂੰ ਲੱਗਦਾ ਵੀ ਇਹ ਬਹੁਤ ਵੱਡੀ, ਇੱਕ ਛੋਟੀ ਜਿਹੀ ਨਹੀਂ, ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਰਿਆਂ ਨੂੰ ਟਰੈਪ ਕੀਤਾ ਜਾ ਰਿਹਾ ਵਾ, ਫਸਾਇਆ ਜਾ ਰਿਹਾ ਵਾ, ਡਰਾਇਆ ਜਾ ਰਿਹਾ ਵਾ, ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਵਾ ਵੀ ਪਾਕਿਸਤਾਨ ਨੂੰ ਕੋਈ ਨਾ ਆਵੇ, ਇਹਨਾਂ ਦੇ ਆਪਸੀ ਰਾਬਤੇ ਰਵਾਬਤ ਨਾ ਹੋਣ। ਮਤਲਬ ਤੁਸੀਂ ਆਂਦੇ ਜੇ ਵੀ ਕੀ ਕਹਿੰਦੇ ਹੁੰਦੇ ਵੀ ਉਹ ਦੀਵਾਰਾਂ ਜਿਹੜੀਆਂ ਨਫ਼ਰਤ ਦੀਆਂ ਦੀਵਾਰਾਂ ਏਡੀਆਂ ਏਡੀਆਂ ਵੱਡੀਆਂ ਖੜੀਆਂ ਕਰ ਦਈਏ ਵੀ ਇੱਕ ਦੂਜੇ ਨੂੰ ਉਹਦੀ ਆਵਾਜ਼ ਨਾ ਉੱਤੋਂ ਦੀ ਸੁਣ ਸਕਣ। ਸੋ ਕਿੱਡੀ ਮਾੜੀ ਤੇ ਕਿੱਡੀ ਮੈਂ ਕਹਾਂਗਾ ਅਫਸੋਸਨਾਕ ਗੱਲ ਆ ਇਹਨਾਂ ਐਸੀ ਮੈਂਟੈਲਿਟੀ ਰੱਖਣ ਵਾਸਤੇ ਰੱਖਣ ਵਾਲਿਆਂ ਵਾਸਤੇ। ਬਹੁਤ ਸਾਰੇ ਜਿਹੜੇ ਯੂਪੀ ਪਾਰ ਜਮਨਾ ਪਾਰ ਦੇ ਨੇ ਨਾ, ਉਹ ਉਹਨਾਂ ਨੇ ਮਾੜੇ ਕਮੈਂਟ ਵੀ ਕਰ ਕਰਕੇ ਅਖੀਰ ਕੀਤੀ ਆ ਵੀ ਜੰਗ ਦੇ ਦਿਨਾਂ 'ਚ। ਅਸੀਂ ਤਾਂ ਫਿਰ ਵੀ ਜੰਗ ਦੇ ਦਿਨਾਂ 'ਚ ਵੀ ਅਸੀਂ ਆਨੇ ਹਾਂ ਵੀ ਲੜਾਈ ਨਹੀਂ ਹੋਣੀ ਚਾਹੀਦੀ, ਕੀ ਕਹਿੰਦੇ ਹੁੰਦੇ ਵੀ ਬਿਲਕੁਲ ਅਮਨ ਵਾਲਾ। ਜੇ ਤੁਸੀਂ ਗੱਲ ਮੁੱਕਣੀ ਵੀ ਹੈ ਤਾਂ ਹੁਣ ਵੀ ਤੇ ਟੇਬਲ 'ਤੇ ਬਹਿ ਕੇ ਮੁੱਕੀ ਹੈ। ਜਿਹੜੀ ਤੁਹਾਡੀ ਸੁਲ੍ਹਾ ਕਰ ਜਿਹੜੀ ਹੋਣ ਡਈ ਜਾਂ ਕਰਵਾਈ ਹੈ, ਟਰੰਪ ਨੇ ਸੀਜ਼ ਫਾਇਰ ਕਰਵਾਇਆ, ਉਹ ਵੀ ਤਾਂ ਬਹਿ ਕੇ ਹੀ ਹੋਣੀ ਹੈ। ਜੇ ਇਹ ਗੱਲ ਪਹਿਲਾਂ ਕਰ ਲੈਂਦੇ ਤਾਂ ਫਿਰ ਨਹੀਂ ਚੰਗਾ। ਆਂਦੇ ਆ ਕੱਲ੍ਹ ਮੈਂ ਸੁਣਨ ਡਿਆ ਵੀ ਜਿਹੜੇ ਜਿਹੜੇ ਪਾਕਿਸਤਾਨ ਗਏ ਉਹਨਾਂ ਨੂੰ ਮਹਿੰਗੇ ਮਹਿੰਗੇ ਗਿਫਟ ਦਿੱਤੇ ਜਾਂਦੇ ਆ। ਮੈਂ ਕਿਹਾ ਭਰਾਵਾ ਜਿਹੜੇ ਮੇਰੇ ਕੋਲ ਹੋ ਕੇ ਗਏ, ਜਿਹੜਾ ਰਹਿ ਗਿਆ ਦੱਸਿਓ, ਮੈਂ ਉਹਨਾਂ ਨੂੰ ਮਹਿੰਗੇ ਮਹਿੰਗੇ ਗਿਫਟ ਕੋਰੀਅਰ ਕਰਾ ਦਾਂ। ਫਿਰ ਹੁਣ ਸੈਟਲਾਈਟ ਦਾ ਜ਼ਮਾਨਾ, ਮੈਂ ਇੱਧਰ ਵਾਲਿਆਂ ਨੂੰ ਉੱਧਰ ਵਾਲਿਆਂ ਨੂੰ ਕਹਾਂ ਕਹਿੰਦਾ ਵੀ ਯਾਰ ਸੈਟਲਾਈਟ ਦੇ ਦੌਰ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿਸੇ ਦੀ ਵੀਡੀਓ ਤੇ ਫੋਟੋ ਦੇ ਨਾਲ ਕੋਈ ਫਰਕ ਪੈਂਦਾ? ਉਹ ਸੈਟਲਾਈਟ ਤੇ ਤੁਹਾਡੇ ਤੁਰੇ ਜਾਂਦੇ ਤੁਹਾਡੀ ਗੱਡੀ ਦਾ ਨੰਬਰ ਪੜ੍ਹ ਲੈਂਦੇ, ਤੇ ਕਿਹੜੀ ਸ਼ੈ ਸੈਟਲਾਈਟ ਤੋਂ ਰੁਕੀ ਆ ਵੀ ਜਿਹੜੀ ਇੱਕ ਦੂਜੇ ਦੇ ਨਾਲ ਅਸੀਂ ਕੀ ਕਹਿੰਦੇ ਉਹਨੂੰ ਨੂੰ ਸਪਾਈਂਗ ਕਰ ਸਕਦੇ ਹਾਂ? ਸਪਾਈਂਗ ਮਤਲਬ ਉਹਦੇ 'ਚ ਕੀ ਐਸੀ ਗੱਲ ਆ? ਮਤਲਬ ਮੈਂ ਹੁਣ ਜਾਂਦਾ ਵਾਂ ਬਾਰਡਰ 'ਤੇ ਜਾਈਦਾ ਵਾ, ਛੱਡਣ ਵੀ ਜਾਈਦਾ, ਅਸੀਂ ਬਾਰਡਰ ਦੀ ਵੀਡੀਓ ਲਾ ਦਈਦੀ ਆ, ਲਾਹੌਰ ਦੀਆਂ ਸਾਰੀਆਂ ਲਾਈ ਦੀਆਂ। ਹੁਣ ਲੁਕੀ ਕਿਹੜੀ ਸ਼ੈ ਵਾ? ਕਿਹੜੇ ਦੌਰ ਕਿਹੜੇ 'ਚ ਤੁਸੀਂ ਫਿਰਨ ਡਏ ਜੇ ਵੀ ਤੁਸੀਂ ਦੋ ਹਜ਼ਾਰ ਛੱਬੀ 'ਚ ਫਿਰਨ ਡਏ ਤੇ ਗੱਲਾਂ ਤੁਸੀਂ ਉੱਨੀ ਸੌ ਵੀਹ ਵਾਲੀਆਂ ਕਰਨ ਡਏ ਜੇ, ਵੀ ਉਹ ਸੌ ਡੇਢ ਸੌ ਸਾਲ ਪਹਿਲਾਂ ਵਾਲੀਆਂ ਗੱਲਾਂ ਕਰਦੇ ਜੇ ਵੀ ਸਾਡੀ ਵੀਡੀਓ ਜਾਂ ਕੋਈ ਫੋਟੋ ਲੀਕ ਹੋ ਗਈ ਆ ਤੇ ਇਹਨੇ ਸਪਾਈ ਕਰ ਦਿੱਤਾ ਤੇ ਇੱਦਾਂ ਹੋ ਗਿਆ। ਫਿਰ ਆਉਂਦੇ ਆ ਵੀ ਜਿਵੇਂ ਜਾਨ ਮਾਲ ਦੀ ਗੱਲ ਕਰਦੇ ਸੀ ਵੀ ਪਾਕਿਸਤਾਨ ਦੇ ਵਿੱਚ ਰਹਿ ਕੇ ਇਹਨੇ ਜਿਹੜੇ ਜਿਹੜੇ ਲੋਕਾਂ ਨੂੰ ਨਾਲ ਵੀਡੀਓ ਬਣਾਈ ਆ, ਉਹ ਜਿਹੜੀਆਂ ਵੀਡੀਓ ਕੋਡ ਕਰਨਗੇ, ਰਾਣਾ ਸ਼ਬਾਜ਼ ਮੁੰਡਾ ਉਹਦੇ ਨਾਲ ਵੀਡੀਓ ਬਣਾਈ ਆ, ਕਿਤੇ ਖਾਣਾ ਖਾਂਦੇ ਦੀ ਉਹਨਾਂ ਵੀਡੀਓ ਬਣਾਈ ਆ, ਉਹੀ ਵੀਡੀਓ ਚੁੱਕ ਕੇ ਤੇ ਉਹਨਾਂ ਨੂੰ ਪ੍ਰੂਫ ਦੇ ਤੌਰ 'ਤੇ ਪੇਸ਼ ਕਰਨੇ। ਮਤਲਬ ਉਹ ਤਾਂ ਉਹਨਾਂ ਵੀਡੀਓ ਆਪ ਬਣਾਈਆਂ ਤੇ ਆਪ ਅਪਲੋਡ ਕੀਤੀਆਂ ਤੇ ਤੁਸੀਂ ਉਹਨਾਂ ਤੋਂ ਹੀ ਕੀ ਕਹਿੰਦੇ ਹੁੰਦੇ ਆ ਵੀ ਉਹ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਕੰਮ ਚਲਾ ਕੇ ਬੈਠੇ। ਸੋ ਇਹਨਾਂ ਸਾਰਿਆਂ ਨੂੰ ਫਿਰ ਮੇਰੀ ਇੱਕ ਬੜੇ ਚੰਗੇ ਤੇ ਸੋਹਣੇ ਤਰੀਕੇ ਨਾਲ ਰਿਕੁਐਸਟ ਆ ਵੀ ਮੈਨੂੰ ਤੁਸੀਂ ਬਦਨਾਮ ਕਰਨ ਦੀ ਜਿੰਨੀ ਕੋਸ਼ਿਸ਼ ਕਰਨੀ ਹੈ ਕਰ ਲਓ, ਮੈਨੂੰ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਆਪਣੇ ਮੁਲਕ 'ਚ ਹਾਂ, ਆਪਣੇ ਮੁਲਕ 'ਚ ਰਹਿੰਦਾ, ਆਪਣੇ ਮੁਲਕ ਨਾਲ, ਆਪਣੇ ਪੰਜਾਬ ਨਾਲ ਪਿਆਰ ਵੀ ਕਰਦਾ ਤੇ ਕਰਦੇ ਵੀ ਰਹਿਣਾ ਦੋ, ਅਸੀਂ ਪੰਜਾਬ ਵਾਲੇ ਇੱਕੋ ਕੁਛ ਹਾਂ। ਲੇਕਿਨ ਇਹ ਵਾ ਵੀ ਤੁਹਾਡੀ ਇਸ ਨਫ਼ਰਤ ਨਾਲ, ਤੁਹਾਡੀ ਇਸ ਗਿਰਾਵਟੀ ਹਰਕਤ ਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਣਾ। ਹਾਂ, ਲੋਕਾਂ ਦੇ ਦਿਲਾਂ 'ਚ ਤੁਸੀਂ ਨਫ਼ਰਤ ਜ਼ਰੂਰ ਭਰਨ 'ਚ ਕੁਛ ਨਾ ਕੁਛ ਕਾਮਯਾਬ ਹੋਗੇ। ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਅੱਜ ਤੋਂ ਕੱਲ੍ਹ ਤੋਂ ਅੱਜ ਤੱਕ ਮੈਨੂੰ ਨਾ ਦੋ ਕੁ ਹਜ਼ਾਰ ਬੰਦੇ ਨੇ ਅਨਫੋਲੋ ਕੀਤਾ ਉਹਦੇ ਤੋਂ ਨਾ, ਇੰਸਟਾਗ੍ਰਾਮ ਤੋਂ। ਯਾਰ ਉਹ ਕੋਈ ਫਰਕ ਨਹੀਂ, ਜਿਹੜੇ ਮਾੜੇ ਜ਼ਿਹਨ ਵਾਲੇ ਆ ਨਾ, ਜਿਹੜੇ ਬਿਲਕੁਲ ਨਾਜ਼ੁਕ ਸੋਚ ਰੱਖਦੇ ਆ, ਉਹ ਕਰ ਵੀ ਜਾਣਗੇ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਕਿਉਂ ਨਹੀਂ ਪੈਣਾ ਫਰਕ? ਅਸੀਂ ਜਿਹੜੀ ਇਹ ਲੜੀ ਪਰੋਈ ਹੈ, ਇੱਕ ਮੁਹੱਬਤ ਤੇ ਪਿਆਰ ਵਾਲੀ ਲੜੀ ਪਰੋਈ ਹੈ। ਉਸ ਲੜੀ 'ਚ ਜਿਹੜੇ ਸੋਹਣੇ ਫੁੱਲ ਆ ਨਾ, ਤੇ ਉਹਨਾਂ ਨੇ ਖਿੜਦੇ ਰਹਿਣਾ। ਜਿਹੜੇ ਮਾੜੀ ਨਸਲ ਦੇ ਨੇ ਨਾ, ਤੇ ਉਹਨਾਂ ਨੇ ਮੁਰਝਾ ਵੀ ਜਾਣਾ ਤੇ ਉਹਨਾਂ ਨੇ ਆਪੋ ਆਪੇ ਡਿੱਗ ਵੀ ਪੈਣਾ। ਜਿਹੜੇ ਜਮਨਾ ਪਾਰ ਵਾਲੇ ਹੇਟ ਦੀਆਂ ਨਫ਼ਰਤ ਦੀਆਂ ਗੱਲਾਂ ਕਰਦੇ ਨੇ ਨਾ, ਉਹ ਤੁਸੀਂ ਜਿੰਨੀਆਂ ਮਰਜ਼ੀ ਕਰ ਲਓਗੇ, ਸਾਡੇ 'ਤੇ ਕੋਈ ਅਸਰ ਨਹੀਂ ਕਰਨਾ। ਅਸੀਂ ਇਸ ਮੁਹੱਬਤ ਨੂੰ, ਪਿਆਰ ਨੂੰ ਲੈ ਕੇ ਤੁਰੇ ਹੀ ਰਹਿਣਾ। ਹੁਣ ਮੀਡੀਆ ਵਾਲੇ ਅੱਜ ਅੱਜ ਹੁਣ ਤੱਕ, ਹੁਣ ਜਦੋਂ ਮੈਂ ਵੀਡੀਓ ਬਣਾਉਣ ਡਿਆ ਵਾਂ, ਇਸ ਵੇਲੇ ਵੱਜ ਗਏ ਆ ਚਾਰ ਵੱਜ ਕੇ ਚੁਰੰਜਾ ਮਿੰਟ ਹੋ ਗਏ ਆ, ਤੇ ਹੁਣ ਉਹੀ ਖਬਰਾਂ ਲਾਉਣ ਡਿਆ ਵੀ ਉਹ ਉਹਦੇ ਵਕੀਲ ਨੇ ਕਿਹਾ ਵੀ Nassir Dhillon ਦੀ ਕੋਈ ਨਵਾਜ਼। ਗੱਲ ਕਰਾਂ ਗਿਆਨੀ ਸਾਹਿਬ, ਗਿਆਨੀ ਸਾਹਿਬ ਕੌਣ ਨੇ ਜੀ? ਗਿਆਨੀ ਸਾਹਿਬ ਨੇ ਵੀਡੀਓ ਬਣਾ ਕੇ ਪਾਈ ਹੈ, ਗਿਆਨੀ ਬੂਟਾ ਸਿੰਘ ਜੀ। ਗਿਆਨੀ ਬੂਟਾ ਸਿੰਘ ਜੀ, ਦਿਲ ਤੇ ਕਰਦਾ ਵੀ ਤੁਹਾਨੂੰ ਗਾਲਾਂ ਕੱਢਣਾ, ਪਰ ਤੁਹਾਡੇ ਮੂੰਹ ਤੇ ਦਾੜਾ ਵਾ, ਤੁਸੀਂ ਐਡੀ ਸੋਹਣੀ ਪੱਗ ਬੰਨੀ ਆ, ਵੀ ਮੈਂ ਫੇਰ ਆਨਾ ਵੀ ਉਹ ਸਾਈਆਂ ਕੁੱਤਿਆ ਤੇਰੀ ਨਹੀਂ, ਤੇਰੇ ਵੱਡਿਆਂ ਦੀ ਲੱਜ ਮਾਰਦੀ ਹੈ। ਹੁਣ ਮੈਂ ਲਫ਼ਜ਼ ਵੀ ਉਹ ਵਰਤ ਲਿਆ, ਦਿਲ ਤੇ ਕਰਦਾ ਵੀ ਤੁਹਾਨੂੰ ਗਾਲਾਂ ਕੱਢਾਂ। ਐਡੀ ਫਜ਼ੂਲ ਕਿਸਮ ਦੀ ਵੀਡੀਓ ਬਣਾਈ ਹੈ ਵੀ ਤੁਸੀਂ ਉਹ ਏਜੰਡਾ ਜਿਹੜਾ ਵਾ, ਉਹ ਏਜੰਡਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, B J P R S S ਵਾਲਾ ਵੀ ਥੋਪਣ ਦੀ ਕੋਸ਼ਿਸ਼ ਕਰ ਦਿੱਤੇ। ਕੱਲ੍ਹ ਛੇ ਜੂਨ ਸੀ, ਕੱਲ੍ਹ ਛੇ ਜੂਨ ਨੂੰ ਤੁਸੀਂ ਵੀਡੀਓ ਬਣਾਈ ਤੇ ਤੁਹਾਨੂੰ ਸ਼ਰਮ ਨਾ ਆਈ? ਤੁਸੀਂ ਤੁਹਾਡੇ ਹੀ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਸੀ, ਢਾਹ ਢੇਰੀ ਕਰ ਦਿੱਤਾ ਸੀ ਚੁਰਾਸੀ ਵੇਲੇ, ਉੱਥੇ ਤਾਂ ਨਾ ਤੁਸੀਂ ਬੋਲੇ, ਤੇ ਵੀਡੀਓ ਤੁਸੀਂ ਬਣਾ ਕੇ ਮੇਰੇ 'ਤੇ ਪਾਤੀ ਵਿਊ ਲੈਣ ਦਾ ਖਾਤਰ, ਮੇਰੇ 'ਤੇ ਤੇ ਉਹ ਮਾਹਲ 'ਤੇ। ਤਾਂ ਤੁਹਾਡੇ ਵਰਗੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਅਹਿਸਾਸ ਹੋਣਾ ਚਾਹੀਦਾ ਵੀ ਇੱਦਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਫਿਰ ਮੈਂ ਜੇ ਗੱਲਾਂ ਕਰਾਂਗਾ ਹੋਰ ਵੀ ਜੇ ਤੁਸੀਂ ਚੁਰਾਸੀ ਵਾਲੀ ਗੱਲ ਨਾਲ ਨਾ ਤੁਹਾਡਾ ਨਹੀਂ ਕੰਮ ਪੂਰਾ ਹੁੰਦਾ, ਤਾਂ ਫਿਰ ਮੈਂ ਹੋਰ, ਮੈਨੂੰ ਵੀ ਬਹੁਤ ਕੁਛ ਪਤਾ ਵਾ। ਮੈਨੂੰ ਪਤਾ ਦਾ ਮਤਲਬ ਵੀ ਤੁਹਾਡੀ ਸਟੇਟ ਜਿਹੜੀ ਉਹ ਤੁਹਾਡੇ ਨਾਲ ਕੀ ਕਰਦੀ। ਜਿਹੜੇ ਸਿੱਖ ਨੇ ਮੁਸਲਮਾਨ ਹੋਣਾ ਹੀ ਨਹੀਂ ਚਾਹੀਦਾ। ਇਹਨਾਂ ਇਹਨਾਂ ਦੀ ਜਿਹੜੀ ਆਰ ਐਸ ਐਸ ਦੀ ਮੈਂਟੈਲਿਟੀ ਹੈ ਨਾ, ਉਹ ਸਿਰਫ ਪਾਕਿਸਤਾਨ ਨਾਲ ਨਹੀਂ, ਇਹਨਾਂ ਦੀ ਮੁਸਲਮਾਨ ਦੇ ਨਾਲ ਹੈ ਵੀ ਮੁਸਲਮਾਨ ਸਿੱਖ ਹੋਣਾ ਨਹੀਂ ਚਾਹੀਦਾ, ਸਾਡੀ ਹਿੰਦੂ ਸਟੇਟ ਹੋਣੀ ਚਾਹੀਦੀ ਹੈ।
ਸੋ ਇਹਨਾਂ ਦੀ ਮੈਂਟੈਲਿਟੀ ਤੋਂ ਤੁਸੀਂ ਉਹਨਾਂ ਨਾਲ ਪ੍ਰਭਾਵਿਤ ਨਾ ਹੋਵੋ। ਬੇਸ਼ੱਕ ਤੁਹਾਨੂੰ ਉਹਨਾਂ ਨੇ ਚਾਰ ਪੈਸੇ ਦਿੱਤੇ ਹੋਣਗੇ ਗਿਆਨੀ ਸਾਹਿਬ, ਲੇਕਿਨ ਥੋੜ੍ਹੀ ਬਹੁਤੀ ਸ਼ਰਮ ਹੁੰਦੀ ਆ, ਜੇ ਹੋਵੇ ਨਾ ਤੇ ਥੋੜ੍ਹੀ ਜਿਹੀ ਸ਼ਰਮ ਕਰ ਲਿਓ, ਤੇ ਉਹ ਥੋੜ੍ਹੀ ਜਿਹੀ ਸ਼ਰਮ ਕਰਕੇ ਖਾ ਕੇ ਤੇ ਇੱਕ ਵਾਰੀ ਚੁਰਾਸੀ ਵਾਲੇ ਕਾਂਡ 'ਤੇ ਵੀ ਤੁਸੀਂ ਵੀਡੀਓ ਜ਼ਰੂਰ ਪਾ ਦਿਓ। ਗੱਲਾਂ ਕਰਨ ਨੂੰ ਗਿਆਨੀ ਸਾਹਿਬ ਹੋਰ ਬਹੁਤ ਨੇ, ਲੇਕਿਨ ਮੈਂ ਕਰਨੀਆਂ ਨਹੀਂ, ਕਿਉਂਕਿ ਅਸੀਂ ਮੁਹੱਬਤ ਦੇ ਦਾਈ ਹਾਂ, ਮੁਹੱਬਤ ਕਰਨ ਵਾਲੇ, ਪਿਆਰ ਕਰਨ ਵਾਲੇ ਬੰਦੇ ਹਾਂ, ਨਫ਼ਰਤ ਕਰਨ ਵਾਲੇ ਬੰਦੇ ਨਹੀਂ। ਸੋ ਇਹ ਅੱਜ ਦਾ ਵੀਡੀਓ ਮੈਨੂੰ ਲੱਗਦਾ ਇੰਨਾ ਹੀ ਬਹੁਤ ਆ। ਤੇ ਮੈਂ ਹੁਣ ਇਸ ਵੇਲੇ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਯੂ ਏ ਈ ਦੇ ਵਿੱਚ ਹਾਂ, ਤੇ ਮੈਂ ਡੀ ਜੀ ਸਾਹਿਬ ਨੂੰ ਵੀ ਸੁਨੇਹਾ ਦੇ ਦਿੱਤਾ ਤੇ ਦੂਜੇ ਦੋਸਤਾਂ ਨੂੰ ਵੀ ਸੁਨੇਹਾ ਦੇ ਦਿੱਤਾ, ਇਹ 'ਤੇ ਗੌਰ ਜ਼ਰੂਰ ਕਰ ਲਿਓ। ਮਿਲਦੇ ਹਾਂ ਫਿਰ, ਰੱਬ ਰਾਖਾ।